ਬਾਈ ਅਵਤਾਰ ਤਾਜਪੁਰੀਆ, ਸੋ ਵੱਡਾ ਧੰਨਵਾਦ ਆ ਮੁੱਲਾਪੁਰ ਵਾਲੇ ਸਰਪੰਚ ਸਾਹਿਬ ਉਹਨਾਂ ਨੇ। ਪਿੰਡ ਜਰਗ ਦੇ ਬਾਈ ਗੋਲੇ ਦੇ ਪਿੰਡ ਦਾ ਮੇਲਾ ਆ ਗਈ ਬਈ। ਥਾਣੇਦਾਰ ਰਣਧੀਰ ਸਿੰਘ ਬੀਪੁਰ ਦੇ ਪਿੰਡ ਦਾ ਮੇਲਾ, ਪਹਿਲਾ ਨਸਰਾਲੀ ਪਿੰਡ ਦਾ ਲੰਬੜਦਾਰ ਉਹਨਾਂ ਦਾ। ਅਪ ਲੋ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001, ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ 19 ਸੈਕਿੰਡ 66 ਪੁਆਇੰਟ ਦਾ ਬਾਈ ਜੀ, 19 ਸੈਕਿੰਡ 66 ਪੁਆਇੰਟ ਦਾ ਲੱਗ ਗਿਆ ਬਾਈ ਜੀ ਸਮਾਂ। ਇਹ ਕੌਣ ਭੱਜ ਗਿਆ? ਇਹ ਗਵਾਂਢੀ ਪਿੰਡ ਈਸ਼ਨਪੁਰੀਆ ਮਲਕਪੁਰੀਆ ਪਰਲੇ ਪਾਸੇ ਭੱਜ ਗਿਆ, ਜਿੱਥੇ ਮੁਕਾਬਲਾ 21 ਤਰੀਕ ਨੂੰ ਹੋਣਾ ਵਾ। ਹਰਜਿੰਦਰ ਈਸ਼ਨਪੁਰ, ਤਰਨ ਮਲਕਪੁਰ, ਬੱਬੂ ਖੰਨਾ, ਮਨਵੀਰ ਮਾਂਗਟ ਰਾਮਪੁਰ ਤੇ ਆਪਣੇ ਵੱਲ ਇਹ ਰਾਏਕੋਟ ਦੇ ਔਰਲੇ ਪਾਸੇ ਪਿੰਡ ਆ ਤਾਜਪੁਰ, ਜਿਨ੍ਹਾਂ ਦਾ ਬੈਲੀ ਭੱਜਦਾ ਰਿਹਾ। ਇਹ ਅਵਤਾਰ ਸਿੰਘ ਤਾਜਪੁਰ, ਬਾਬਾ ਤਾਜਪੁਰ, ਇਹ ਤਾਗੀ ਬਈ ਤਾਜਪੁਰੀਆ ਭੱਜ ਗਿਆ। ਪੈਂਦੇ ਆ ਪਟਾਕੇ ਦੇਖਦੇ।